ਪਿਛਲੇ ਦਿਨਾਂ ਦੇ ਵਿੱਚੋਂ ਨਿੱਜੀ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਆਪਣੇ ਟੈਰਿਫ ਪਲਾਨ ਦੇ ਵਿੱਚ ਵਾਧਾ ਕੀਤਾ ਗਿਆ। ਬਾਰਾਂ ਤੋਂ ਸਤਾਈ ਪਰਸੈਂਟ ਤੱਕ ਦਾ ਇਹ ਵਾਧਾ ਹੋਇਆ। ਕਿਹੜੇ ਪਲਾਨ ਦੇ ਵਿੱਚ ਕਿਹੜੀ ਕੰਪਨੀ ਦਾ ਕਿਹੜਾ ਪਲਾਨ ਕਿੰਨੇ ਦਾ ਹੁਣ ਹੋ ਗਿਆ ਤੇ ਪਹਿਲਾਂ ਕਿੰਨੇ ਦਾ ਸੀ, ਉਹ ਵੀ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਹੀ ਲੋਕ ਹੁਣ B S N L ਨੂੰ ਯਾਦ ਕਰ ਰਹੇ ਨੇ, ਕਿਉਂਕਿ ਪ੍ਰਾਈਵੇਟ ਕੰਪਨੀਆਂ ਦੀ ਬਜਾਏ ਜਿਹੜੀ ਸਰਕਾਰੀ ਮਾਲਕੀ ਵਾਲੀ ਕੰਪਨੀ ਹੈ, ਉਹਦੇ ਪਲਾਨ ਅਜੇ ਵੀ ਕਿਤੇ ਨਾ ਕਿਤੇ ਸਸਤੇ ਨੇ। ਪਰ ਇਹ ਕੰਪਨੀ ਦੇ ਕੋਲੇ ਫੋਰ ਜੀ ਤੇ ਫਾਈਵ ਜੀ ਸੇਵਾਵਾਂ ਨਾ ਹੋਣ ਦੇ ਕਰਕੇ B S N L ਆ ਜਿਹੜਾ ਇਹਨਾਂ ਪ੍ਰਾਈਵੇਟ ਕੰਪਨੀਆਂ ਦਾ ਮੁਕਾਬਲਾ ਨਹੀਂ ਕਰ ਪਾ ਰਿਹਾ। ਖਾਸ ਤੌਰ ਤੇ ਜੀਓ, ਏਅਰਟੈਲ ਤੇ ਵੀ ਆਈ ਦੇ ਵੱਲੋਂ ਆਪਣੇ ਆਪਣੇ ਪਲਾਨਸ ਦੇ ਵਿੱਚ ਵਾਧਾ ਕੀਤਾ ਗਿਆ, ਜੋ ਤਿੰਨ ਜੁਲਾਈ ਤੋਂ ਲਾਗੂ ਵੀ ਹੋ ਗਿਆ। ਹੁਣ ਟਵਿੱਟਰ ਦੇ ਉੱਪਰ ਇਹ ਮਸਲਾ ਟ੍ਰੈਂਡ ਕਰ ਰਿਹਾ ਔਰ ਟਵਿੱਟਰ ਦੇ ਉੱਪਰ ਲਗਭਗ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੇ ਇਸ ਨੂੰ ਲੈ ਕੇ ਪੋਸਟ ਕੀਤਾ ਹੈ ਕਿ ਆਪਣੇ ਸਿਮ B S N L ਦੇ ਵਿੱਚ ਪੋਰਟ ਕਰਾਓ ਔਰ ਇਹਨਾਂ ਕੰਪਨੀਆਂ ਦਾ, ਜਿਹੜੀਆਂ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੇ, ਚਾਹੇ ਜੀਓ ਹੈ, ਦੂਸਰੀਆਂ ਕੰਪਨੀਆਂ ਨੇ, ਉਹਨਾਂ ਦਾ ਬਾਈਕਾਟ ਕਰੋ। ਇਹ ਮਸਲਾ ਟ੍ਰੈਂਡ ਹੋਇਆ ਟਵਿੱਟਰ ਤੇ, ਅਲੱਗ-ਅਲੱਗ ਲੋਕਾਂ ਨੇ ਪ੍ਰਤੀਕਿਰਿਆ ਦਿੱਤੀ ਆ। ਔਰ ਇਸ ਦੇ ਨਾਲ ਹੀ ਕਿਹੜਾ ਪਲਾਨ ਕਿੰਨੇ 'ਚ ਜਿਹੜਾ ਹੁਣ ਹੋਇਆ, ਪਹਿਲਾਂ ਕਿੰਨੇ ਦਾ ਸੀ ਜਿਹੜਾ ਟੈਰਿਫ ਪਲਾਨ ਔਰ ਹੁਣ ਕਿੰਨੇ ਪੈਸੇ ਕੰਪਨੀਆਂ ਦੇ ਵੱਲੋਂ ਵਸੂਲੇ ਜਾ ਰਹੇ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਔਰ ਲਗਾਤਾਰ ਇਹ ਮਹਿੰਗਾ ਹੋ ਰਿਹਾ, ਆਮ ਗਾਹਕ ਹੈ ਜਿਹੜਾ ਉਸ ਦੀ ਜੇਬ ਤੇ ਵੱਡਾ ਅਸਰ ਹੈ ਜਿਹੜਾ ਉਹ ਪੈਂਦਾ ਹੋਇਆ ਦਿਖ ਰਿਹਾ ਹੈਗਾ। ਔਰ ਇਸ ਦੇ ਨਾਲ ਇੰਨਾ ਹੀ ਨਹੀਂ, ਜਿਹੜਾ B S N L ਦੇ ਮੁਲਾਜ਼ਮ ਯੂਨੀਅਨ ਹੈ, EMPLOYEES union ਹੈ, ਉਹਨਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਗਏ ਨੇ ਔਰ ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ ਕਿ ਸਾਡੇ ਕੋਲੇ ਇਹ ਸੁਵਿਧਾਵਾਂ, ਅਜਿਹੇ ਡਿਜੀਟਲ ਉਪਕਰਨ ਖਰੀਦੇ ਹੀ ਨਹੀਂ ਜਾ ਸਕੇ, ਕਿਸ ਨੇ ਖਰੀਦਣ ਤੋਂ ਰੋਕਿਆ? ਕਿ B S N L ਨੂੰ ਹੀ, ਜਿਹੜਾ ਸਰਕਾਰੀ ਮਾਲਕੀ ਵਾਲੀ ਕੰਪਨੀ, ਉਸ ਨੂੰ ਹੀ ਜਿਹੜਾ ਆਧੁਨਿਕ ਉਪਕਰਨ ਨੇ ਉਹ ਖਰੀਦਣ ਤੋਂ ਰੋਕਿਆ ਜਾ ਰਿਹਾ। ਤੁਸੀਂ ਸਾਰੇ ਯਾਦ ਕਰ ਰਹੇ ਹੋਵੋਗੇ, B S N L ਦੇ ਕਨੈਕਸ਼ਨ ਪਹਿਲਾਂ ਵੀ ਬਹੁਤ ਸਸਤੇ ਸੀਗੇ। B S N L ਦਾ ਜਿਹੜਾ ਪਲਾਨ ਹੈ, ਡਾਟਾ ਪਲਾਨ ਸੀ, ਚਾਹੇ ਉਹ ਵੈਲਿਡਿਟੀ ਵਾਲਾ, ਪਹਿਲਾਂ ਟਾਕ ਟਾਈਮ ਪਲਾਨ ਚੱਲਦੇ ਸੀ, ਤਾਂ ਕਿਤੇ ਨਾ ਕਿਤੇ ਪ੍ਰਾਈਵੇਟ ਕੰਪਨੀਆਂ ਨਾਲੋਂ ਸਸਤੇ ਹੁੰਦੇ ਸੀ। ਪਰ ਜਦੋਂ ਤੋਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆਈਆਂ, ਉਹਨਾਂ ਨੇ ਫ੍ਰੀ ਦਾ ਤੁਹਾਨੂੰ ਪਲਾਨ ਦਿੱਤਾ, ਤੁਸੀਂ ਉਧਰ ਅਟਰੈਕਟ ਹੋਏ, B S N L ਦਾ ਕਨੈਕਸ਼ਨ ਛੱਡਿਆ, ਕਿਉਂਕਿ B S N L ਦੇ ਕੋਲੇ ਵੀ ਮੁਕਾਬਲਾ ਕਰਨ ਦੇ ਲਈ ਨਾ ਤਾਂ ਉਹ ਸੁਵਿਧਾ ਸੀ ਮੌਕੇ ਦੇ ਮੁਤਾਬਕ ਜਿਹੜਾ ਚਾਹੀਦਾ ਸੀਗਾ, ਜਿਹੜੀ ਫੈਸਿਲਿਟੀ ਚਾਹੀਦੀ ਸੀ ਫੋਰ ਜੀ, ਫਾਈਵ ਜੀ ਜਿਹੜਾ ਉਹ ਨਹੀਂ ਪ੍ਰਦਾਨ ਕਰ ਸਕੇ, ਤਾਂ ਇਸ ਕਰਕੇ ਉਹ ਵੀ ਕਿਤੇ ਨਾ ਕਿਤੇ ਪਛੜੇ ਰਹਿ ਗਏ। ਗਾਹਕ ਵੀ ਜਿੱਧਰ ਸਸਤਾ ਤੇ ਵਧੀਆ ਮਿਲਿਆ ਉਧਰ ਅਟਰੈਕਟ ਹੋ ਗਏ, ਪਰ ਹੁਣ ਗਾਹਕ ਖਫਾ ਨੇ, ਕਿਉਂਕਿ ਗਾਹਕਾਂ ਨੂੰ ਲੱਗ ਰਿਹਾ ਕਿ ਹੁਣ ਉਹਨਾਂ ਦੀ ਜਿਹੜੀ ਲੁੱਟ ਹੈ ਉਹ ਹੋ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਕਿੰਨੇ ਕਿੰਨੇ ਪਲਾਨਾਂ ਦੇ ਵਿੱਚ ਆ ਜਿਹੜਾ ਉਹ ਵਾਧਾ ਹੋਇਆ ਤੇ ਜਿਸ ਤੋਂ ਲੋਕ ਖਫਾ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਜਿਹੜਾ ਟਵਿੱਟਰ ਤੇ ਜਿਹੜਾ ਬਾਈਕਾਟ ਦੇ ਲਈ ਉਪਕਰਨ ਜਿਹੜਾ ਜਿਹੜਾ ਟਵਿੱਟਰ ਤੇ, ਮਾਫ ਕਰਨਾ, ਜਿਹੜਾ ਟ੍ਰੈਂਡ ਹੋਇਆ ਟਵਿੱਟਰ ਦੇ ਉੱਪਰ, ਜਿਹੜਾ ਮਸਲਾ ਟ੍ਰੈਂਡ ਹੋ ਰਿਹਾ, ਬਾਈਕਾਟ ਕਰਨ ਦੇ ਲਈ ਟ੍ਰੈਂਡ ਹੋ ਰਿਹਾ, ਉਹ ਵੀ ਤੁਹਾਨੂੰ ਦੱਸਾਂਗੇ ਲੋਕ ਕੀ ਲਿਖ ਰਹੇ ਨੇ। ਹਾਲਾਂਕਿ ਬਹੁਤ ਪ੍ਰਤੀਕਿਰਿਆਵਾਂ ਨੇ ਇਸ ਮਸਲੇ ਨੂੰ ਲੈ ਕੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਰਿਲਾਇੰਸ ਦੇ ਪ੍ਰੀਪੇਡ ਪਲਾਨ ਸੀਗੇ ਜਿਹੜੇ, ਉਹ ਕਿੰਨੇ ਕਿੰਨੇ ਹੁਣ ਹੈਗੇ ਨੇ। ਔਰ ਸਭ ਤੋਂ ਪਹਿਲਾਂ ਜੇ ਇੱਕ ਸੌ ਪਚਵੰਜਾ ਰੁਪਏ ਦੇ ਪਲਾਨ ਦੀ ਗੱਲ ਕੀਤੀ ਹੈ, ਜਿਹਦੇ ਵਿੱਚ ਦੋ ਜੀ ਬੀ ਡਾਟਾ ਮਿਲਦਾ ਸੀ, ਉਹ ਹੁਣ ਇੱਕ ਸੌ ਉਨਾਨਵੇਂ ਰੁਪਏ ਦਾ ਹੋ ਗਿਆ, ਯਾਨੀ ਕਿ ਇਸ ਦੇ ਵਿੱਚ ਜਿਹੜਾ ਜਿਹੜਾ ਪੱਚੀ ਪਰਸੈਂਟ ਜਿਹੜਾ ਕਹਿ ਸਕਦੇ ਹੋ ਕਿ ਇਹਦੇ ਵਿੱਚ ਵਾਧਾ ਕੀਤਾ ਗਿਆ। ਔਰ ਬਾਰਾਂ ਤੋਂ ਸਤਾਈ ਪਰਸੈਂਟ ਦਾ ਵਾਧਾ ਹੈ। ਕੋਈ ਐਨੂਅਲ ਪਲਾਨ ਹੁੰਦਾ, ਉਸ ਦੇ ਮੁਤਾਬਕ ਉਸ ਉਸ ਦੇ ਰੇਟ ਦੇ ਮੁਤਾਬਕ ਵਾਧਾ ਕੀਤਾ ਗਿਆ। ਪਰ ਜੇ ਸਿੱਧਾ ਸਧਾਰਨ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਜਿਹੜਾ ਇੱਕ ਜੀ ਬੀ ਵਾਲਾ ਇੱਕ ਦਿਨ ਦਾ ਪਲਾਨ ਸੀਗਾ ਦੋ ਸੌ ਨੌਂ ਰੁਪਏ ਦਾ, ਉਹ ਹੁਣ ਕਰ ਦਿੱਤਾ ਗਿਆ ਦੋ ਸੌ ਉਣੰਜਾ ਰੁਪਏ ਦਾ, ਜਿਹਦੀ ਵੈਲਿਡਿਟੀ ਅਠਾਈ ਦਿਨ ਸੀਗੀ। ਸਿੱਧਮ ਸਿੱਧਾ ਚਾਲੀ ਰੁਪਏ ਜਿਹੜਾ ਵੀਹ ਪਰਸੈਂਟ ਕਹਿ ਸਕਦੇ ਹੋ ਕਿ ਚਾਲੀ ਰੁਪਏ ਜਿਹੜਾ ਇਹ ਵੱਧ ਗਿਆ ਪਹਿਲਾਂ ਦੇ ਨਾਲੋਂ। ਔਰ ਦੋ ਸੌ ਨੜਿਨਵੇਂ ਰੁਪਏ ਦਾ ਜਿਹੜਾ ਦੋ ਜੀ ਬੀ ਦਿਨ ਦਾ ਪਲਾਨ ਸੀ, ਅਠਾਈ ਦਿਨ ਜਿਹਦੀ ਵੈਲਿਡਿਟੀ ਸੀ, ਔਰ ਉਹ ਹੁਣ ਤਿੰਨ ਸੌ ਉਣੰਜਾ ਰੁਪਏ ਦਾ ਹੋ ਗਿਆ। ਦੋ ਸੌ ਨੜਿਨਵੇਂ ਵਾਲਾ ਤਿੰਨ ਸੌ ਉਣੰਜਾ ਰੁਪਏ ਦਾ ਹੋ ਗਿਆ ਔਰ ਸਿੱਧਮ ਸਿੱਧਾ ਜਿਹੜਾ ਪੰਜਾਹ ਰੁਪਏ ਦਾ ਵਾਧਾ ਇੱਥੇ ਜਿਹੜਾ ਨਜ਼ਰ ਆ ਰਿਹਾ। ਔਰ ਤਿੰਨ ਸੌ ਉਣੰਜਾ ਵਾਲਾ ਜਿਹੜਾ ਢਾਈ ਢਾਈ ਜੀ ਬੀ ਦਾ ਪਲਾਨ ਹੈ, ਉਹ ਹੁਣ ਤਿੰਨ ਸੌ ਨੜਿਨਵੇਂ ਰੁਪਏ ਦਾ ਹੋ ਗਿਆ, ਪੰਜਾਹ ਰੁਪਏ ਦਾ ਵਾਧਾ ਇਹਦੇ ਵਿੱਚ ਵੀ ਹੈ। ਔਰ ਤਿੰਨ ਸੌ ਨੜਿਨਵੇਂ ਦਾ ਜਿਹੜਾ ਪਲਾਨ ਸੀ, ਉਹ ਹੁਣ ਸਾਢੇ ਚਾਰ ਸੌ ਰੁਪਏ ਦਾ ਜਿਹੜਾ ਪਲਾਨ ਹੋ ਗਿਆ। ਤਾਂ ਇਹ ਜਿਹੜੇ ਰਿਲਾਇੰਸ ਦੇ ਵਾਧੇ ਨੇ, ਜੀਓ ਦੇ ਵੱਲੋਂ ਕੀਤੇ ਗਏ ਨੇ। ਔਰ ਜਿਹੜਾ ਐਨੂਅਲ ਸੀਗਾ ਸਾਲ ਦਾ, ਜਿਹੜਾ ਸਾਲ ਦਾ ਚੌਵੀ ਜੀ ਬੀ ਦਿਨ ਦੇ ਵਿੱਚ ਮਿਲਦਾ ਸੀਗਾ ਡਾਟਾ, ਔਰ ਤਿੰਨ ਸੌ ਛਿਆਹਠ ਛੱਤੀ ਦਿਨ, ਤਿੰਨ ਸੌ ਛੱਤੀ ਦਿਨ ਦੀ ਵੈਲਿਡੀ ਸੀ ਵੈਲਿਡਿਟੀ ਸੀਗੀ, ਔਰ ਪੰਦਰਾਂ ਸੌ ਉਣਾਹਠ ਰੁਪਏ ਵਾਲਾ ਹੁਣ ਅਠਾਰਾਂ ਸੌ ਨੜਿਨਵੇਂ ਰੁਪਏ ਦਾ ਜਿਹੜਾ ਪਲਾਨ ਹੈ ਉਹ ਹੋ ਗਿਆ। ਔਰ ਢਾਈ ਜੀ ਬੀ ਦਿਨ ਵਾਲਾ ਜਿਹੜਾ ਪਲਾਨ ਸੀਗਾ ਸਾਲ ਦਾ, ਸਾਲਾਨਾ ਜਿਹਨੂੰ ਐਨੂਅਲ ਪਲਾਨ ਨੇ ਜਿਹੜੇ, ਇਹ ਜਿਹੜਾ ਦੋ ਦੋ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਸੀ, ਮਤਲਬ ਇੱਕ ਰੁਪਿਆ ਘੱਟ ਤਿੰਨ ਹਜ਼ਾਰ ਦਾ ਜਿਹੜਾ ਪਲਾਨ ਸੀਗਾ ਤਿੰਨ ਸੌ ਪੈਂਹਠ ਦਿਨਾਂ ਦਾ, ਉਹ ਹੁਣ ਪੈਂਤੀ ਸੌ ਨੜਿਨਵੇਂ ਰੁਪਏ ਦਾ ਹੋ ਗਿਆ, ਯਾਨੀ ਕਿ ਛੇ ਸੌ ਰੁਪਏ ਦਾ ਸਾਲਾਨਾ ਇਹਦੇ 'ਚ ਜਿਹੜਾ ਵਾਧਾ ਉਹ ਹੋਇਆ। ਤਾਂ ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਦੇ ਜਿਹੜੇ ਪਲਾਨ ਨੇ ਉਹ ਵਧੇ ਨੇ। ਜੀਓ ਦੀ ਗੱਲ ਕਰੀਏ ਜਾਂ ਜੀਓ ਦੀ ਨਹੀਂ, ਏਅਰਟੈਲ ਦੇ ਵੀ ਜਿਹੜੇ ਪਲਾਨ ਆ ਉਹ ਇਸੇ ਤਰੀਕੇ ਦੇ ਨਾਲ ਵਧੇ ਨੇ। ਤਿੰਨਾਂ ਕੰਪਨੀਆਂ ਨੇ ਬਾਰਾਂ ਤੋਂ ਸਤਾਈ ਪਰਸੈਂਟ ਦਾ ਜਿਹੜਾ ਵਾਧਾ ਉਹ ਕੀਤਾ ਆਪਣੇ ਆਪਣੇ ਪਲਾਨ ਦੇ ਵਿੱਚ। ਔਰ ਇਹਦੇ ਤੇ ਗੱਲ ਕਰਦੇ ਹਾਂ ਹੁਣ ਜਿਹੜਾ ਸਵਾਲ ਖੜੇ ਕੀਤੇ ਜਾ ਰਹੇ ਨੇ ਲੋਕਾਂ ਦੇ ਵੱਲੋਂ, ਖਾਸ ਤੌਰ ਤੇ ਨਿੱਜੀ ਕੰਪਨੀਆਂ ਤੇ ਲੋਕ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਪਬਲਿਕ ਸੈਕਟਰ ਦੀ ਕੰਪਨੀ ਸੀ B S N L, ਉਹ ਬਿਲਕੁਲ ਖਤਮ ਸਰ ਜਿਹੜਾ ਸਰਕਾਰ ਦੇ ਵੱਲੋਂ ਜਾਂ ਧਿਆਨ ਨਹੀਂ ਦਿੱਤਾ ਗਿਆ ਜਾਂ ਕਿਸ ਤਰੀਕੇ ਦੇ ਨਾਲ ਵੀ ਖਤਮ ਹੋਈ, ਤੁਸੀਂ ਮੇਰੇ ਨਾਲੋਂ ਵੀ ਵੱਧ ਜਾਣਦੇ ਹੋ। ਔਰ ਜਿਹੜਾ ਰਿਲਾਇੰਸ ਦੀ ਮਾਲਕੀ ਕਿਸ ਦੇ ਕੋਲੇ ਉਹ ਤੁਸੀਂ ਵੱਧ ਜਾਣਦੇ ਹੋ। ਔਰ ਜਿਹੜੀਆਂ ਕੰਪਨੀਆਂ ਨੇ ਗਰੋ ਕੀਤਾ ਤੇ ਸਰਕਾਰੀ ਕੰਪਨੀਆਂ ਕਿਉਂ ਡੁੱਬੀਆਂ, ਇਹਦੇ ਕਾਰਨ ਨੂੰ ਵੀ ਤੁਸੀਂ ਵਾਧਾ ਜਿਹੜਾ ਪੜਚੋਲ ਸਕਦੇ ਹੋ। ਔਰ ਇਹਦੇ 'ਚ ਟਵਿੱਟਰ ਤੇ ਸੁਸ਼ੀਲਾ ਕਜਲਾ ਲਿਖ ਰਹੇ ਨੇ, जब तक हम सरकारी कंपनी को छोड़कर प्राइवेट कंपनी का प्रचार प्रसार करेंगे तब तक उस देश में निजीकरण होने से कोई नहीं रोक सकता। दोस्तों, ये तो बस एक शुरुआत है, अभी आगे आगे देखो ये होता है क्या? यदि B S N L की घर वापसी मुहिम का समर्थन करते हो तो लिखो बायकॉट ਔਰ B S N L to port। ਤਾਂ ਇਹ ਜਿਹੜਾ ਕੁਝ ਤਸਵੀਰਾਂ A I ਦੇ ਨਾਲ ਸਾਂਝੀਆਂ ਕੀਤੀਆਂ ਰੱਖੀਆਂ, ਤਾਂ ਇਹ ਲੋਕ ਆ ਜਿਹੜਾ ਲਿਖ ਰਹੇ ਨੇ, ਬਹੁਤ ਸਾਰੇ ਲੋਕ ਲਿਖ ਰਹੇ ਨੇ। ਕੁਝ ਲੋਕਾਂ ਦਾ ਲਿਖਿਆ ਹੋਇਆ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਨਿੱਜੀ ਕੰਪਨੀਆਂ ਨੂੰ ਜਿਹੜਾ ਬੜਾ ਵਧਾਵਾ ਦੇਣ ਤੇ ਲੋਕ, ਹਾਲਾਂਕਿ ਕਿਸਾਨ ਜਦੋਂ ਅੰਦੋਲਨ ਕਰ ਰਹੇ ਸੀ ਉਦੋਂ ਵੀ ਬਾਈਕਾਟ ਦਾ ਉਹਨਾਂ ਨੇ ਸੱਦਾ ਦਿੱਤਾ ਕਿਸੇ ਖਾਸ ਕੰਪਨੀ ਦਾ, ਖਾਸ ਜੀਓ ਦਾ। ਤਾਂ ਮਤਲਬ ਤੇ ਕਿਸਾਨ ਇਹ ਕਹਿੰਦੇ ਕਿ ਨਿੱਜੀ ਖੇਤਰ ਆ ਜਿਹੜਾ, ਕਾਰਪੋਰੇਟ ਆ ਜਿਹੜਾ, ਉਹ ਨਿੱਜੀ ਖੇਤਰ ਨੂੰ ਬਰਬਾਦ ਕਰ ਰਿਹਾ ਔਰ ਉਹੀ ਹੈ ਇਹ ਇਹ ਲੋਕ ਵੀ ਹੁਣ ਉਹੀ ਲਿਖ ਰਹੇ ਨੇ। ਔਰ ਬਾਸ਼ੀ ਲਾਲ ਲਾਟਾ ਲਿਖ ਰਹੇ ਨੇ ਕਿ मोनोपोली किसी देश में आ जाती है तो वहाँ की प्राइवेट कंपनियां जनता को लूटने लग जाती है। यही अब भारत में हो रहा है। फ्री का लालच देकर अब रेट बढ़ा दिए गए हैं तो दिन दूर नहीं जब रिचार्ज करना भी मुश्किल हो जाएगा, इसलिए B S N L का ਸਾਥ ਦਿਓ। ਤਾਂ ਇਹ ਜਿਹੜਾ B S N L ਦਾ ਸਾਥ ਦੇਣ ਦਾ ਜਿਹੜਾ ਗੱਲ ਆ, ਇਹ ਲੋਕਾਂ ਦੇ ਵੱਲੋਂ ਕਹੀ ਜਾ ਰਹੀ ਹੈ। ਉੱਥੇ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਨੇ ਪ੍ਰਤੀਕਿਰਿਆ ਦਿੱਤੀ ਹੈ, ਪਰ ਇਹਦੇ ਵਿੱਚ ਕੁਝ ਲੋਕਾਂ ਦੀ ਸਾਂਝੀ ਕੀਤੀ ਹੈ ਤੁਹਾਡੇ ਨਾਲ ਕੀ ਉਹ ਕੀ ਕਹਿਣਾ ਚਾਹ ਰਹੇ ਨੇ। ਟਵਿੱਟਰ ਦੇ ਉੱਪਰ ਹੁਣ ਰੌਲਾ ਪਾ ਰਹੇ ਨੇ ਕਿਉਂਕਿ ਨਿੱਜੀਕਰਨ ਨੇ ਤੁਹਾਡੀ ਜੇਬ ਜਿਹੜਾ ਲੁੱਟਣਾ ਸ਼ੁਰੂ ਕੀਤਾ, ਤਾਂ ਜਦੋਂ ਸਭ ਨੂੰ ਦਿਖਦਾ ਆਪਣੀ ਜੇਬ ਤੋਂ ਜਾਂਦਾ ਤਾਂ ਉਹਨੂੰ ਮਹਿਸੂਸ ਤਾਂ ਹੁੰਦਾ ਹੀ ਹੈ ਕਿ ਮੇਰਾ ਵੀ ਹੁਣ ਲੁੱਟਿਆ ਜਾ ਰਿਹਾ। ਤਾਂ ਪ੍ਰਾਈਵੇਟ ਕੰਪਨੀਆਂ ਜਿਨ੍ਹਾਂ ਨੇ ਟੈਰਿਫ ਪਲਾਨ ਵਧਾਏ ਨੇ, ਉਹਨਾਂ ਦੱਸ ਦਿੰਦੇ ਆ ਕਿ ਕਾਰਨ ਉਹਨਾਂ ਕੋਲੇ ਕੀ ਨੇ। ਜਿਹੜਾ ਮਹੱਤਵਪੂਰਨ ਗੱਲ ਇਹ ਹੈ ਕਿ ਰਿਲਾਇੰਸ ਦਾ ਜਿਹੜਾ ਤੇਈ ਚੌਵੀ ਦਾ ਜਿਹੜਾ ਮੁਨਾਫਾ ਸੀਗਾ, ਪ੍ਰੋਫਿਟ ਸੀਗਾ, ਜਿਹੜਾ ਸ਼ੁੱਧ ਲਾਭ ਹੈ ਕੰਪਨੀ ਨੂੰ, ਉਹ ਦੋ ਹਜ਼ਾਰ ਉਹ ਵੀਹ ਹਜ਼ਾਰ ਛੇ ਸੌ ਸੱਤ ਕਰੋੜ ਰੁਪਏ ਦਾ ਜਿਹੜਾ ਰਿਲਾਇੰਸ ਦਾ ਜਿਹੜਾ ਲਾਭ ਹੈ ਜੀਓ ਦਾ, ਔਰ ਵੀਹ ਹਜ਼ਾਰ ਛੇ ਸੌ ਸੱਤ ਕਰੋੜ ਦੇ ਸ਼ੁੱਧ ਲਾਭ 'ਚ ਇਹ ਕੰਪਨੀ ਜਿਹੜੀ ਰਿਲਾਇੰਸ ਹੈ ਉਹ ਰਹੀ ਹੈ। ਇਹਦੇ ਨਾਲ ਹੀ ਏਅਰਟੈਲ ਦੀ ਗੱਲ ਕੀਤੀ ਜਾਵੇ ਤਾਂ ਏਅਰਟੈਲ ਦਾ ਇਸੇ ਸਮੇਂ ਦੌਰਾਨ ਏਅਰ ਏਅਰਟੈਲ ਨੇ ਚੁਹੱਤਰ ਸੌ ਸਤਾਹਠ ਕਰੋੜ ਰੁਪਏ ਦਾ ਮੁਨਾਫਾ ਜਿਹੜਾ ਉਹ ਕਮਾਇਆ। ਮੁਨਾਫਾ ਕਮਾਉਣ ਦੇ ਬਾਵਜੂਦ ਵੀ ਇਹਨਾਂ ਕੰਪਨੀਆਂ ਨੇ ਜਿਹੜਾ ਕਸਟਮਰ ਦੀ ਜੇਬ ਤੇ ਅਸਰ ਪਾਇਆ, ਚਾਹੇ ਤਿੰਨੇ ਕੰਪਨੀਆਂ ਨੇ, ਉਹਨਾਂ ਨੇ ਫਿਰ ਵੀ ਜਿਹੜਾ ਰੇਟ ਆ ਵਧਾਏ ਨੇ, ਸਾਰੇ ਪਲਾਨਾਂ ਦੇ ਵਿੱਚ ਵਾਧਾ ਕੀਤਾ। ਤਾਂ ਜਿਹੜੀ ਇੰਪਲਾਈ ਯੂਨੀਅਨ ਹੈ B S N L ਦੀ, ਖਾਸ ਤੌਰ ਤੇ ਜਿਹੜੀ ਇੰਪਲਾਈ ਯੂਨੀਅਨ ਆ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਖੜੇ ਕੀਤੇ ਗਏ ਨੇ ਕਿ ਕੰਪਨੀ ਕਿਉਂ ਲਗਾਤਾਰ ਡੁੱਬਦੀ ਗਈ, ਕੰਪਨੀ ਕਿਉਂ ਡਿਵੈਲਪ ਨਹੀਂ ਹੋ ਪਾਈ। ਥ੍ਰੀ ਜੀ, ਫੋਰ ਜੀ, ਫਾਈਵ ਜੀ ਤੱਕ ਜਿੱਥੇ ਪ੍ਰਾਈਵੇਟ ਕੰਪਨੀਆਂ ਨੇ, ਪਰ ਉੱਥੇ ਸਰਕਾਰੀ ਮਾਲਕੀ ਵਾਲੀ ਜਿਹੜੀ B S N L ਹੈ ਉਹ ਦਿਨੋਂ ਦਿਨ ਘਾਟੇ ਦੇ ਵਿੱਚ ਕਿਉਂ ਜਾ ਰਹੀ ਹੈ? ਤਾਂ B S N L ਦੇ ਕਰਮਚਾਰੀ ਯੂਨੀਅਨ ਦਾ ਕਹਿਣਾ ਕਿ ਜਿਸ ਤਰ੍ਹਾਂ B S N L ਅਜੇ ਵੀ ਇਹਨਾਂ ਕੰਪਨੀਆਂ ਦਾ ਮੁਕਾਬਲਾ ਕਰਨ ਤੋਂ ਦੂਰ ਹੈ, ਔਰ ਇਹ B S N L ਦੇ ਕਰਮਚਾਰੀ ਕਹਿ ਰਹੇ ਨੇ ਮੰਗਲਵਾਰ ਨੂੰ ਜਿਹੜੀਆਂ ਮੋਬਾਈਲ ਸੇਵਾਵਾਂ ਪ੍ਰਦਾਤਾ ਤੇ ਜਿਹੜਾ ਟੈਰਿਫ ਵਧਾਉਣ ਤੇ ਰੋਕ ਨਹੀਂ ਹੈ, ਕਿਉਂਕਿ ਸਰਕਾਰੀ ਮਾਲਕੀ ਵਾਲੀ B S N L four G ਤੇ ਫਾਈਵ ਜੀ ਸੇਵਾਵਾਂ ਦੀ ਅਣਹੋਂਦ ਵਿੱਚ ਨਿੱਜੀ ਦੂਰਸੰਚਾਰ ਆਪਰੇਟਰਾਂ ਨਾਲ ਮੁਕਾਬਲਾ ਕਰਨ ਦੇ ਵਿੱਚ ਅਸਮਰਥ ਹੈ।
ਤਾਂ ਕੇਂਦਰੀ ਮੰਤਰੀ ਨੂੰ B S N L ਦੇ ਵੱਲੋਂ ਲਿਖਿਆ ਗਿਆ ਔਰ ਉਹਨਾਂ ਨੇ ਜੋਤੀਰਾਦਿੱਤਿਆ ਸਿੰਧੀਆ ਨੂੰ ਲਿਖਿਆ ਕਿ private telecom operator Reliance Jio ਤੇ ਭਾਰਤੀ ਏਅਰਟੈਲ ਦੁਆਰਾ ਹਾਲ ਹੀ ਵਿੱਚ ਕੀਤੇ ਗਏ ਟੈਰਿਫ ਵਿੱਚ ਵਾਧਾ ਗੈਰ ਵਾਜਬ ਹੈ। ਇਹ B S N L ਦੀ ਕਰਮਚਾਰੀ ਯੂਨੀਅਨ ਹੈ ਜਿਹੜੀ ਲਿਖ ਰਹੀ ਹੈ, ਕਿਉਂਕਿ ਉਹ ਮੁਨਾਫਾ ਕਮਾਉਣ ਵਾਲੀਆਂ ਕੰਪਨੀਆਂ ਹਨ। ਔਰ ਪੱਤਰ ਵਿੱਚ ਕਿਹਾ ਗਿਆ ਕਿ B S N L ਦੇ ਮੁਕਾਬਲੇ ਨਿੱਜੀ ਦੂਰਸੰਚਾਰ ਸੇਵਾਵਾਂ ਪ੍ਰਦਾਤਾਵਾਂ ਨੂੰ ਮਨਮਾਨੇ ਢੰਗ ਨਾਲ ਟੈਰਿਫ ਵਧਾਉਣ ਤੋਂ ਰੋਕਿਆ ਜਾਣਾ ਚਾਹੀਦਾ ਹੈ। ਹਾਲਾਂਕਿ ਹੁਣ ਦ੍ਰਿਸ਼ ਬਦਲ ਗਿਆ ਹੈ। B S N L ਅੱਜ ਤੱਕ ਆਪਣੀਆਂ ਫੋਰ ਜੀ ਤੇ ਫਾਈਵ ਜੀ ਸੇਵਾਵਾਂ ਸ਼ੁਰੂ ਨਹੀਂ ਕਰ ਸਕਿਆ, ਜਿਸ ਦੇ ਨਤੀਜੇ ਵਜੋਂ ਇਹ ਪ੍ਰਾਈਵੇਟ ਆਪਰੇਟਰਾਂ ਨਾਲ ਮੁਕਾਬਲਾ ਕਰਨ ਵਿੱਚ ਅਸਮਰੱਥ ਹੈ ਤੇ ਉਹਨਾਂ ਨੂੰ ਇਹਨਾਂ ਦੇ ਮਨਮਾਨੇ ਟੈਰਿਫ ਨੂੰ ਰੋਕਣਾ ਚਾਹੀਦਾ ਹੈ। ਇਸ ਦੇ ਨਾਲ ਹੀ ਪ੍ਰਾਈਵੇਟ ਆਪਰੇਟਰਾਂ ਦੀਆਂ ਜਿਹੜੀਆਂ ਕੀਮਤਾਂ ਨੇ, ਜਿਸ ਤਰ੍ਹਾਂ ਦਸ ਤੋਂ ਬਾਰਾਂ ਤੋਂ ਸਤਾਈ ਸਤਾਈ ਫੀਸਦੀ ਤੱਕ ਵਧਾਈਆਂ ਨੇ, ਢਾਈ ਸਾਲ ਦੇ ਅੰਤਰਾਲ ਤੋਂ ਬਾਅਦ ਇਹ ਕੀਮਤਾਂ ਦਾ ਜਿਹੜਾ ਵਾਧਾ ਉਹ ਹੋਇਆ। ਤਾਂ ਯੂਨੀਅਨ ਨੇ ਇਹ ਵੀ ਕਿਹਾ ਕਿ ਫੋਰ ਜੀ ਅਤੇ ਫਾਈਵ ਜੀ ਸੇਵਾ ਦੀ ਅਣਹੋਂਦ ਵਿੱਚ ਸਰਕਾਰੀ ਕੰਪਨੀ ਗਾਹਕਾਂ ਨੂੰ ਗਵਾ ਰਹੀ ਹੈ। ਸਰਕਾਰੀ ਕੰਪਨੀ ਦੇ ਗਾਹਕ ਜਿਹੜੇ B S N L ਦੇ ਦਿਨੋਂ ਦਿਨ ਘਟ ਰਹੇ ਨੇ, ਜਦੋਂ ਕਿ ਪ੍ਰਾਈਵੇਟ ਆਪਰੇਟਰ ਰਿਲਾਇੰਸ ਜੀਓ, ਏਅਰਟੈਲ ਨਵੇਂ ਗਾਹਕ ਹਾਸਲ ਕਰ ਰਹੇ ਨੇ, ਕਿਉਂਕਿ ਉਹ ਕਸਟਮਰ ਨੂੰ ਸੁਵਿਧਾ ਵੀ ਦੇ ਰਹੇ ਨੇ ਉਸ ਤਰੀਕੇ ਦੀ ਜਿਸ ਤਰ੍ਹਾਂ ਦੇ ਨਾਲ ਉਹ ਪੈਸੇ ਲੈ ਰਹੇ ਨੇ। ਪਰ B S N L ਦੇ ਹਾਲਾਂਕਿ ਰੇਟ ਘੱਟ ਨੇ, ਪਰ B S N L ਕਿਉਂ ਨਹੀਂ ਦੇ ਰਿਹਾ? B S N L E employee union ਨੇ ਕਿਹਾ ਕਿ B S N L ਨੂੰ ਮੌਜੂਦਾ three G B three G B T S ਅਤੇ ਫੋਰ ਜੀ B T S ਤੱਕ ਅਪਗ੍ਰੇਡ ਕਰਨ ਦੀ ਇਜਾਜ਼ਤ ਨਾ ਦੇਣ ਦੇ ਨਾਲ ਨਾਲ ਜਨ ਜਨ ਖੇਤਰ ਦੀ ਜਨਤਕ ਖੇਤਰ ਦੀ ਫਰਮ ਨੂੰ ਗਲੋਬਲ ਵਿਕਰੇਤਾਵਾਂ ਵਿੱਚੋਂ ਫੋਰ ਜੀ ਉਪਕਰਨ ਖਰੀਦਣ ਤੋਂ ਰੋਕਣ ਦੇ ਸਰਕਾਰ ਦੇ ਫੈਸਲੇ ਨੇ ਕੰਪਨੀ ਨੂੰ ਨੁਕਸਾਨ ਪਹੁੰਚਾਇਆ। ਜਿਹੜਾ ਹਾਲਾਂਕਿ ਸਰਕਾਰ ਦੇ ਵੱਲੋਂ ਹੀ ਰੋਕ ਲੱਗੀ ਕਿ ਜਿਹੜੇ ਫੋਰ ਜੀ ਉਪਕਰਨਾਂ ਤੇ ਜਿਹੜੇ ਉਹ ਨਹੀਂ ਖਰੀਦਣ ਦਿੱਤੇ ਗਏ। B S N L ਨੂੰ ਰਿਲਾਇੰਸ ਜੀਓ ਅਤੇ ਏਅਰਟੈਲ ਦੇ ਬਰਾਬਰ ਨੋਕੀਆ, ਐਰਿਕਸਨ ਅਤੇ ਸੈਮਸੰਗ ਵਰਗੇ ਗਲੋਬਲ ਵਿਕਰੇਤਾਵਾਂ ਤੋਂ ਸਟੈਂਡਰਡ ਫੋਰ ਜੀ ਉਪਕਰਨ ਖਰੀਦਣ ਤੋਂ ਰੋਕਿਆ ਗਿਆ। ਪੱਤਰ ਦੇ ਵਿੱਚ ਕਿਹਾ ਗਿਆ ਕਿ ਇਸ ਦੀ ਬਜਾਏ B S N L ਨੂੰ ਆਪਣੇ ਫੋਰ ਜੀ ਉਪਕਰਨਾਂ ਨੂੰ ਸਿਰਫ ਦੇਸੀ ਉਪਕਰਨ ਨਿਰਮਾਤਾਵਾਂ ਤੋਂ ਜਿਹੜੇ ਦੇਸੀ ਉਪਕਰਨ ਨਿਰਮਾਤਾਵਾਂ ਤੋਂ ਖਰੀਦਣ ਲਈ ਮਜਬੂਰ ਕੀਤਾ ਗਿਆ। ਤਾਂ ਇਹਨਾਂ ਨਿਰਮਾਤਾਵਾਂ ਤੋਂ ਹੀ ਇਹਨਾਂ ਨੇ ਜਿਹੜਾ ਖਰੀਦਿਆ B S N L ਨੇ, ਔਰ ਜਿਸ ਨਾਲ B S N L ਦੀਆਂ ਫੋਰ ਜੀ ਦੇ ਨਾਲ ਨਾਲ ਫਾਈਵ ਜੀ ਸੇਵਾਵਾਂ ਨੂੰ ਲਾਂਚ ਲਾਂਚ ਕਰਨ ਦੇ ਵਿੱਚ ਕਾਫੀ ਦੇਰੀ ਹੋ ਗਈ ਹੈ। ਹਾਲਾਂਕਿ B S N L ਦੀ ਜਿਹੜੀ ਫੋਰ ਜੀ ਸੇਵਾ ਉਹ ਦੋ ਹਜ਼ਾਰ ਤੇਈ ਦੇ ਵਿੱਚ ਉਪਲਬਧ ਹੋਣੀ ਸੀ। ਯੂਨੀਅਨ ਨੇ ਕਿਹਾ ਕਿ ਦੂਰਸੰਚਾਰ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਨੇ ਦੋ ਹਜ਼ਾਰ ਤੇਈ ਦੇ ਵਿੱਚ ਮਈ ਦੇ ਵਿੱਚ ਕਿਹਾ ਸੀ ਕਿ B S N L ਕੁਝ ਹਫ਼ਤਿਆਂ ਵਿੱਚ ਆਪਣੀ ਫੋਰ ਜੀ ਸੇਵਾ ਸ਼ੁਰੂ ਕਰੇਗਾ ਤੇ ਦਸੰਬਰ ਤੱਕ ਇਸ ਨੂੰ ਫਾਈਵ ਜੀ ਵਿੱਚ ਅਪਗ੍ਰੇਡ ਕਰ ਦਿੱਤਾ ਜਾਵੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ, ਫੋਰ ਜੀ ਸੇਵਾ ਹੀ ਸ਼ੁਰੂ ਨਹੀਂ ਹੋ ਸਕੀ। ਅਸੀਂ ਤੁਹਾਨੂੰ ਦਿਲੋਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਬਿਨਾਂ ਕਿਸੇ ਦੇਰੀ ਦੇ B S N L ਦੇ ਫੋਰ ਜੀ ਨੂੰ ਲਾਂਚ ਕਰਨ ਲਈ ਤੁਰੰਤ ਜ਼ਰੂਰੀ ਕਦਮ ਚੁੱਕੇ ਜਾਣ। ਇਸ ਤੋਂ ਇਲਾਵਾ ਯੂਨੀਅਨ ਨੇ ਕਿਹਾ ਕਿ ਫੋਰ ਜੀ ਅਤੇ ਫਾਈਵ ਜੀ ਲਈ ਲੰਮੇ ਸਮੇਂ ਤੋਂ ਅਪਗ੍ਰੇਡ ਕਰਨ ਦੇ ਨਾਲ ਜਿਹੜਾ ਲਾਭ ਪਹੁੰਚਣਾ ਸੀ, ਉਹ ਨਹੀਂ ਪਹੁੰਚ ਸਕਿਆ ਤੇ ਇਹਨੂੰ ਅਪਗ੍ਰੇਡ ਕੀਤਾ ਜਾਵੇ। ਪ੍ਰਾਈਵੇਟ ਟੈਲੀਕਾਮ ਸੇਵਾ ਪ੍ਰਦਾਤਾ ਦੁਆਰਾ ਟਰੈਫ ਟੈਰਿਫ ਵਾਧੇ ਤੋਂ ਇਸ ਦੇਸ਼ ਦੇ ਆਮ ਲੋਕਾਂ ਦੇ ਹਿੱਤਾਂ ਦੀ ਰੱਖਿਆ ਕਰਨ ਵਿੱਚ ਮਦਦ ਮਿਲੇਗੀ। ਸਰਕਾਰੀ ਸੂਤਰਾਂ ਮੁਤਾਬਕ B S N L ਨੇ I T company I T C T C S ਅਤੇ ਦੂਰਸੰਚਾਰ ਖੋਜ ਸੰਸਥਾ ਸੀ ਡਾਟ ਦੀ ਅਗਵਾਈ ਵਾਲੇ ਇੱਕ ਕੰਸੋਰਟੀਅਮ ਦੁਆਰਾ ਦਸਤਾ ਸਵਦੇਸ਼ੀ ਤੌਰ ਤੇ ਵਿਕਸਿਤ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਪੰਜਾਬ ਵਿੱਚ ਫੋਰ ਜੀ ਸੇਵਾਵਾਂ ਸ਼ੁਰੂ ਕੀਤੀਆਂ ਹਨ ਅਤੇ ਅੱਠ ਲੱਖ ਗਾਹਕਾਂ ਨੂੰ ਜੋੜਿਆ ਹੈ। ਮਈ ਵਿੱਚ ਸੂਤਰਾਂ ਨੇ ਸਾਂਝਾ ਕੀਤਾ ਸੀ ਕਿ B S N L ਅਗਸਤ ਤੋਂ ਪੂਰੇ ਭਾਰਤ ਵਿੱਚ ਆਪਣੀਆਂ ਬਹੁ ਉਡੀਕੀ ਫੋਰ ਜੀ ਸੇਵਾਵਾਂ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ, ਪਰ ਹਾਲਾਂਕਿ ਨਹੀਂ ਹੋਈਆਂ। ਤਿਆਰੀ ਦੇ ਵਿੱਚ B S N L ਦੋ ਹਜ਼ਾਰ ਤੇਈ ਦੇ ਵਿੱਚੋਂ ਹੈ, ਤੇਈ ਤੋਂ ਹੈ, ਔਰ ਇਸ ਦੇ ਨਾਲ ਹੀ ਦਸ ਹਜ਼ਾਰ ਟਾਵਰ B S N L ਦੇ ਵੱਲੋਂ ਲਗਾ ਦਿੱਤੇ ਗਏ ਨੇ, ਜਿਹੜੀ ਜਿਹਦੇ ਨਾਲ ਦੇਸ਼ ਦੇ ਵਿੱਚ ਲਗਾਏ ਗਏ ਨੇ ਕਿ ਫੋਰ ਜੀ ਸੇਵਾਵਾ ਸੇਵਾ ਪੂਰੇ ਦੇਸ਼ ਦੇ ਵਿੱਚ ਸ਼ੁਰੂ ਹੋ ਸਕੇ। ਤੇ ਜਿਹੜਾ ਹਾਲਾਂਕਿ ਜਿਹੜਾ ਗਾਹਕ ਹੈ, ਉਹ ਤਾਂ ਤਿਆਰ ਹੈ। ਹੁਣ ਇਹ ਗੱਲ B S N L ਤੇ ਖੜੀ ਹੈ ਜਾਂ ਸਰਕਾਰ ਤੇ ਕਿ ਉਹਨਾਂ ਨੇ B S N L ਨੂੰ ਕਿਸ ਤਰੀਕੇ ਦੇ ਨਾਲ ਚਲਾਉਣਾ ਹੈ। ਤੇ ਜਿਹੜੀ ਇੰਪਲਾਈ ਯੂਨੀਅਨ, ਉਹ ਕਈ ਸਵਾਲ ਖੜੇ ਕਰ ਚੁੱਕੀ ਹੈ ਕਿ ਸਰਕਾਰ ਨੇ ਕਈ ਤਰ੍ਹਾਂ ਦੇ ਉਪਕਰਨ ਖਰੀਦਣ ਤੋਂ ਰੋਕਿਆ, ਜਿਹੜੇ ਵਿਦੇਸ਼ੀ ਉਪਕਰਨ ਆ, ਔਰ ਕਿ ਸਵਦੇਸ਼ੀ ਦੇ ਨਾਲ ਬਣਾਓ, ਪਰ ਉੱਥੇ ਹੀ ਦੂਜੀਆਂ ਕੰਪਨੀਆਂ ਜਿਹੜੇ ਹਾਈਟੈਕ ਉਪਕਰਨਾਂ ਦੇ ਨਾਲ ਜਿਹੜਾ ਆਪਣੀਆਂ ਸੇਵਾਵਾਂ ਗਾਹਕ ਤੱਕ ਪਹੁੰਚਾ ਰਹੀਆਂ ਨੇ, ਪਰ ਅਸੀਂ ਇਸ ਦੇ ਵਿੱਚ B S N L ਦਾ ਕਹਿਣਾ ਕਿ ਨਹੀਂ ਕਾਮਯਾਬ ਹੋ ਪਾ ਰਹੇ। ਤਾਂ B S N L ਕਾਮਯਾਬ ਹੋਈ, ਇੱਕ ਤਾਂ ਜਿਹੜੀ ਸਰਕਾਰੀ ਕੰਪਨੀ ਹੈ, ਜਨਤਕ ਕੰਪਨੀ ਹੈ, ਤੇ ਲੋਕਾਂ ਦੀ ਲੁੱਟ ਵੀ ਉਸ ਦੇ ਨਾਲ ਜਿਹੜੀ ਬਚੇਗੀ ਅਗਰ B S N L ਕਾਮਯਾਬ ਹੁੰਦੀ ਹੈ ਤਾਂ। ਹਾਲਾਂਕਿ ਲੋਕ ਜ਼ਰੂਰ B S N L ਨੂੰ ਯਾਦ ਕਰ ਰਹੇ ਨੇ।